ਅਤਿ ਉੱਜਲ ਦੰਦ ਆਨੰਦ ਮਨੰ, ਕੁ ਕਿਰਿਆ ਤੈ ਨਾਮ ਸੁਜੋਧ ਗਣੰ।
ਇਹ ਵੀ ਜਿਹੜੇ ਹਾਂ ਅੱਛੇ ਉੱਜਲ ਦੰਦ ਨੇ ਦੋਏ, ਜਿਹੜੇ ਮਨ ਔਰ ਚਿੱਤ ਨੇ, ਜਿਹੜੇ ਉੱਜਲ ਹੋਣ, ਉਹ ਵੀ ਸ਼ੁੱਧ ਹੋਣ ਦੋਏ, ਆਨੰਦ ਮਨ 'ਚ ਵੀ ਹੋਵੇ, ਆਨੰਦ ਮਨ ਵੀ ਉਹ ਜਿਹੜਾ ਆਨੰਦ ਰਹੇ, ਮਾਇਆ ਦੇ ਵਿੱਚ ਹੋਵੇ, ਸੰਤੋਖ ਦੇ ਵਿੱਚ ਵੀ ਕਰੇ, ਇਹ ਵੀ ਕੁਕਰਿਆ,
ਅਤਿ ਉੱਜਲ ਦੰਦ ਆਨੰਦ ਮਨੰ, ਆਨੰਦ ਮਨੰ। ਕੋ ਕਿਰਿਆ ਕੋ ਕਿਰਿਆ ਤੇ ਨਾਮ ਸੁਜੋਧ ਗਣੰ,
ਇਹ ਕੁਕਰਿਆ ਚੰਗੀ ਕਿਰਿਆ ਨਹੀਂ ਹੈ। ਸੰਸਾਰੀ ਪਦਾਰਥਾਂ ਦੀ ਜਿਹੜੀ ਹੈ ਉਹ ਕੁਕਿਰਿਆ ਹੀ ਹੈ ਵੀ, ਚਾਹੇ ਤੁਸੀਂ ਕਿਸੇ ਦਾ ਬੁਰਾ ਨਹੀਂ ਸੋਚਦੇ, ਇਹ ਕਿਰਿਆ ਨਹੀਂ ਹੈ, ਠੀਕ ਹੈ, ਕੁਕਿਰਿਆ। ਕਿਉਂ? ਇੱਥੇ ਜਿਹੜੀ ਹੈ ਵਿਚਾਰ ਵਾਲੀ ਕਿਰਿਆ ਖਤਮ ਹੋ ਗਈ। ਪ੍ਰਾਣੀ ਆਇਓ ਲਾਹਾ ਲੈਣ, ਇਹ ਲਾਹਾ ਤੈਨੂੰ ਨਾਲ ਜਾਣ ਵਾਲਾ ਨਹੀਂ, ਇਹ ਲਾਹੇ ਵਾਸਤੇ ਆਇਆ ਨਹੀਂ ਸੀ। ਸੰਸਾਰੀ ਲਾਹਾ ਤਾਂ ਹੈ ਇਹਦੇ ਵਿੱਚ, ਇਮਾਨਦਾਰੀ ਦਾ ਵੀ ਹੈ, ਚਲੋ ਮੰਨ ਲੈਂਦੇ ਹਾਂ, ਪਰ ਉਹ ਤਾਂ ਨੁਕਸਾਨ ਹੋ ਗਿਆ ਨਾ, ਜੋ ਲੈਣ ਆਇਆ ਤਾਂ ਉਹ ਤਾਂ ਮਿਲ ਨਹੀਂ ਰਿਹਾ। ਇਹ ਕਿਰਿਆ ਤਾਂ ਹੈ, ਕੁਕਿਰਿਆ ਹੈ ਵੀ,
ਕੋ ਕਿਰਿਆ ਤੇ ਨਾਮ ਸੁਜੋਧ ਗਣੰ, ਕੋ ਕਿਰਿਆ ਤੇ ਨਾਮ ਸੁਜੋਧ ਗਣੰ,
ਕੋ ਫੱਕੜੇ ਲੱਗਿਆ ਹੈ, ਕੋ ਫੱਕੜੇ, ਇਹ ਕੋ ਇਹ ਕੋ ਫੱਕੜੇ ਹੈ, ਕੋ ਫੱਕੜੇ ਹੈ, ਕੁਕਿਰਿਆ, ਇਹ ਵੀ ਬੜਾ ਯੋਧਾ ਹੈ, ਇਹ ਵੀ ਨਹੀਂ ਖਹਿੜਾ ਛੱਡਦਾ।
ਕੋ ਕਿਰਿਆ ਤੇ ਨਾਮ ਸੁਜੋਧ ਗਣੰ,
ਹਾਂ, ਇਹ ਕੁਕਿਰਿਆ ਵਾਲਾ ਯੋਧਾ, ਇਹ ਵੀ ਨਹੀਂ ਦੂਏ ਪਾਸੇ ਜਾਣ ਦਿੰਦਾ। ਇਹਨੂੰ ਇਹਨੂੰ ਢਾਉਣਾ ਵੀ ਬਹੁਤ ਔਖਾ ਹੈ। ਕੁਕਿਰਿਆ ਵਾਲਾ ਯੋਧਾ ਜਿਹੜਾ, ਇਹ ਆਦਮੀ ਬਹੁਤ ਇਮਾਨਦਾਰ ਹੈ, ਸਭ ਕੁਝ ਠੀਕ ਹੈ, ਪਰ ਇਹ ਨਹੀਂ ਛੱਡ, ਇਹ ਨਹੀਂ ਛੱਡਦੀ, ਕੁਕਿਰਿਆ ਨਹੀਂ ਛੱਡਦੀ, ਇਹ ਛੱਡ ਨਹੀਂ ਸਕਦਾ, ਉਹ ਵਾਧਾ ਬਣ ਕੇ ਖੜੀ ਹੋ ਗਈ।
ਉਹੀ ਬਾਧਾ ਬਣ ਜਾਂਦੀ ਹੈ।